ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਲਾਗੈ ਕੋਈ, ਜਾਂ ਕੀ ਪ੍ਰਭ ਆਗੈ ਅਰਦਾਸ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਇਲੇ ਜਾਰੀ ਓਇਲੇ ਗਾਡੇ, ਤੇਰੀ ਗਤ ਦੁਹੋ ਨ ਪਾਈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ।
ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੁਹੋ ਨਾ ਪਾਏ। ਮਨ ਰੇ ਸੰਸਾਰ ਅੰਧ ਗਹਿਰਾ, ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕੱਪੜ ਕੇ ਧਾਰੈ ਜਾਏ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਏ। ਦਰਬ ਸੰਚ ਸੰਚ ਰਾਜੇ ਮੂਏ, ਗੱਡਲੇ ਕੰਚਨ ਭਾਰੇ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੈ ਵਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹਿ ਉਪਦੇਸ ਕਬੀਰਾ। ਰਾਮ ਨਾਮ ਬਿਨ ਸਭੈ ਬਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹਿ ਉਪਦੇਸ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਮੁੱਖ ਵਾਕ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਚੁਰੰਜਾ ਅੰਗ ਦੇ ਉੱਤੇ ਸੁਭਾਏਮਾਨ ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਅੱਜ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤੀ ਹੋਈ ਬਾਣੀ। ਰਾਗ ਸੋਰਠ ਦੇ ਅੰਦਰ ਭਗਤ ਕਬੀਰ ਸਾਹਿਬ ਜੀਆਂ ਨੇ ਇਸ ਸ਼ਬਦ ਨੂੰ, ਇਸ ਬਾਣੀ ਨੂੰ ਉਚਾਰਨ ਕੀਤਾ।
ਜਿੱਥੇ ਗੁਰੂ ਸਾਹਿਬ ਦੀ ਬਾਣੀ ਆਉਂਦੀ ਆ, ਉੱਥੇ ਗੁਰੂ ਸਾਹਿਬ ਨੇ ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਨਾਵਾਂ ਲਿਖਿਆ। ਤੇ ਜਿੱਥੇ ਬਾਣੀ ਆਉਂਦੀ ਆ ਭਗਤਾਂ ਦੀ, ਉੱਥੇ ਬੜੇ ਸਤਿਕਾਰ ਦੇ ਨਾਲ ਭਗਤਾਂ ਦਾ ਨਾਂ ਲਿਖਿਆ ਤੇ ਨਾਲ ਉਹਨਾਂ ਨੂੰ ਜੀ ਸ਼ਬਦ ਲਿਖ ਕੇ ਬਹੁਤ ਸਤਿਕਾਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦਿੱਤਾ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਘਰ ਪਹਿਲੇ ਤੋਂ ਭਾਵ ਕਿ ਇਸ ਸ਼ਬਦ ਨੂੰ ਜਦੋਂ ਵਾਜੇ ਤੇ ਗਾਇਆ ਜਾਣਾ ਹੈ, ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਸ ਬਾਣੀ ਦੀ ਤੁਕਬੰਦੀ ਕੀਤੀ ਤੇ ਭਗਤ ਕਬੀਰ ਸਾਹਿਬ ਜੀ ਨੇ ਇਸ ਸ਼ਬਦ ਨੂੰ ਜਿਹੜੇ ਵਾਜੇ ਤੇ ਗਾਉਣ ਵਾਲੇ ਨੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਪਹਿਲੇ ਸੁਰਤਾਲ ਘਰ ਦੇ ਵਿੱਚ ਗਾਉਣ ਦੀ ਗੱਲ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਚਾਹੇ ਤੁਸੀਂ ਜਿਹੜੇ ਮਰਜ਼ੀ ਨਾਂ ਨਾਲ ਪੁਕਾਰ ਸਕਦੇ ਹੋ, ਵਾਹਿਗੁਰੂ ਕਹਿ ਲੋ, ਅੱਲਾ ਕਹਿ ਲੋ, ਰਾਮ ਕਹਿ ਲੋ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੀ। ਚਾਹੇ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਪਰਮਾਤਮਾ ਇੱਕ ਹੈ, ਵੱਖਰੇ ਵੱਖਰੇ ਨਾਂ ਨੇ। ਸਤਿਗੁਰ ਪ੍ਰਸਾਦ ਉਹ ਮਿਲਦਾ ਕਿਵੇਂ ਆ? ਸਤਿਗੁਰੂ ਦੀ ਕਿਰਪਾ ਜਦੋਂ ਸਾਡੇ ਤੇ ਹੋ ਗਈ, ਉਦੋਂ ਉਹ ਪਰਮਾਤਮਾ ਦੇ ਵਿੱਚ ਅਸੀਂ ਅਭੇਦ ਹੋ ਜਾਗੇ। ਹੁਣ ਅੱਜ ਇੱਥੇ ਭਗਤ ਕਬੀਰ ਸਾਹਿਬ ਜੀ ਕੀ ਕਹਿੰਦੇ ਐ, ਬੜੇ ਧਿਆਨ ਦੇ ਨਾਲ ਸੁਣਿਓ। ਕਈ ਕਹਿ ਦਿੰਦੇ ਨੇ ਇਹ ਆਪਣੇ ਕੋਲੋਂ ਲਾ ਕੇ ਕਹਿੰਦੇ ਐ। ਨਹੀਂ, ਆਪਣੇ ਕੋਲੋਂ ਲਾ ਕੇ ਕੋਈ ਗੱਲ ਨਹੀਂ ਕਹੀ ਜਾਂਦੀ, ਜਿਹੜੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਉਹੀ ਬੋਲਿਆ ਜਾਂਦਾ ਹੈ। ਅੱਜ ਭਗਤ ਕਬੀਰ ਸਾਹਿਬ ਜੀ ਕਹਿ ਰਹੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਹਿੰਦੇ ਜਿਹੜੇ ਹਿੰਦੂ ਲੋਕ ਨੇ, ਕਹਿੰਦੇ ਉਹ ਬੁੱਤਾਂ ਦੀ ਪੂਜਾ ਕਰ ਕਰਕੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਤੁਰਕ ਮੂਏ ਸਿਰ ਨਾਈ, ਤੁਰਕ ਕਹਿੰਦੇ ਆ ਮੁਸਲਮਾਨ ਨੂੰ, ਕਹਿੰਦੇ ਉਹ ਮਸਜਿਦ 'ਚ ਜਾਂਦੇ ਆ, ਸਿਰ ਨਿਵਾ ਕੇ ਮੁੜ ਆਉਂਦੇ ਆ। ਕਹਿੰਦੇ ਉਹ ਕਹਿੰਦੇ ਆ ਕਿ ਅਸੀਂ ਬੁੱਤਾਂ ਨੂੰ ਪੂਜ ਲਿਆ, ਸਾਨੂੰ ਸਾਰਾ ਕੁਝ ਮਿਲ ਗਿਆ, ਤੇ ਉਹ ਕਹਿੰਦੇ ਅਸੀਂ ਸਿਰ ਨਿਵਾ ਲਿਆ, ਬਸ ਕਹਿੰਦੇ ਸਾਨੂੰ ਸਾਰਾ ਕੁਝ ਮਿਲ ਗਿਆ। ਓਏਲੇ ਜਾਰੇ ਓਏਲੇ ਗਾਡੇ, ਤੇਰੀ ਗਤ ਦੋਹੋ ਨਾ ਪਾਈ। ਕਹਿੰਦੇ ਜਿਹੜੇ ਹਿੰਦੂ ਨੇ ਉਹਨਾਂ ਨੇ ਆਪਣੇ ਮੁਰਦਿਆਂ ਨੂੰ ਲਿਜਾ ਕੇ ਸ਼ਮਸ਼ਾਨ ਭੂਮੀ ਦੇ ਵਿੱਚ ਸਾੜਤਾ, ਤੇ ਜਿਹੜੇ ਮੁਸਲਮਾਨ ਨੇ ਉਹਨਾਂ ਨੇ ਧਰਤੀ ਦੇ ਵਿੱਚ ਕਬਰ ਪੁੱਟ ਕੇ, ਟੋਆ ਪੁੱਟ ਕੇ ਉਹਦੇ ਵਿੱਚ ਦੱਬ ਕੇ ਆ ਗਏ। ਓਏਲੇ ਜਾਰੇ, ਜਾਰੇ ਦਾ ਭਾਵ ਹੁੰਦਾ ਸਾੜ ਦੇਣਾ, ਗਾਡੇ ਓਏਲੇ ਗਾਡੇ, ਗਾਡੇ ਦਾ ਭਾਵ ਹੁੰਦਾ ਧਰਤੀ ਦੇ ਵਿੱਚ ਟੋਆ ਪੁੱਟ ਕੇ ਉਹਦੇ ਵਿੱਚ ਦੱਬ ਆਉਣਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਓਏਲੇ ਜਾਰੇ ਓਏਲੇ ਗਾਡੇ, ਤੇਰੀ ਗਤ ਦੋਹੋ ਨਾ ਪਾਈ।
ਕਹਿੰਦੇ ਤੇਰੀ ਗਤ ਤੈਨੂੰ ਦੋਏ ਨਹੀਂ ਜਾਣ ਸਕੇ। ਉਹ ਕਹਿੰਦੇ ਨੇ ਅਸੀਂ ਬੁੱਤਾਂ ਨੂੰ ਪੂਜ ਕੇ ਪਰਮਾਤਮਾ ਨੂੰ ਪਾ ਲਿਆ, ਉਹ ਕਹਿੰਦੇ ਅਸੀਂ ਸਿਰ ਨਿਵਾ ਕੇ ਪਰਮਾਤਮਾ ਨੂੰ ਪਾ ਲਿਆ। ਕਹਿੰਦੇ ਪਰ ਤੈਨੂੰ ਤੇ ਦੋਏ ਨਹੀਂ ਜਾਣ ਸਕੇ, ਦੋਏ ਆਪੋ ਆਪਣੇ ਝਗੜਿਆਂ 'ਚ ਰਹਿ ਗਏ, ਝਗੜਿਆਂ 'ਚ ਪੈ ਗਏ। ਜਿੱਦੇ ਅਸੀਂ ਉਹਦੇ ਅਸੀਂ ਪਰਮਾਤਮਾ ਨੂੰ ਜਾਣ ਨਹੀਂ ਸਕਾਂਗੇ। ਝਗੜਿਆਂ ਤੋਂ ਉੱਪਰ ਉੱਠਣਾ ਪੈਣਾ, ਪਰਮਾਤਮਾ ਨੂੰ ਸਮਝਣਾ ਪੈਣਾ। ਓਏਲੇ ਜਾਰੇ ਓਏਲੇ ਗਾਡੇ, ਤੇਰੀ ਗਤ ਦੋਹ ਨਾ ਪਾਏ। ਕਹਿੰਦੇ ਤੈਨੂੰ ਤੇ ਸੱਚੇ ਪਾਤਸ਼ਾਹ ਦੋਨੇ ਨਹੀਂ ਜਾਣ ਸਕੇ। ਮਨ ਰੇ ਸੰਸਾਰ ਅੰਧ ਗਹਿਰਾ। ਹੁਣ ਭਗਤ ਕਬੀਰ ਸਾਹਿਬ ਆਪਣੇ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਐ ਕਿ ਇਹ ਜਿਹੜਾ ਸੰਸਾਰ ਹੈ, ਅੰਧ ਦਾ ਭਾਵ ਹੁੰਦਾ ਅੰਨਾ, ਗਹਿਰਾ ਦਾ ਭਾਵ ਹੁੰਦਾ ਟੋਆ। ਕਹਿੰਦੇ ਇਹ ਸੰਸਾਰ ਜਿਹੜਾ ਹੈ ਇਹ ਅੰਨਾ ਹੈ, ਇੱਕ ਖੂਹ ਖਾਤੇ ਦੇ ਵਿੱਚ ਡਿੱਗਦਾ ਜਾ ਰਿਹਾ, ਟੋਏ ਦੇ ਵਿੱਚ ਡਿੱਗਦਾ ਜਾ ਰਿਹਾ ਹੈ। ਮਨ ਰੇ ਸੰਸਾਰ ਅੰਧ ਗਹਿਰਾ, ਸਾਰੇ ਪਾਸੇ ਕਹਿੰਦੇ ਹਨੇਰਾ ਹੀ ਹਨੇਰਾ ਪਸਰਿਆ ਹੋਇਆ ਹੈ, ਕਿਸੇ ਨੂੰ ਚਾਨਣ ਦਿਸੇ ਨਹੀਂ ਰਿਹਾ। ਪਰ ਚਾਨਣ ਹੋਣਾ ਕਦੋਂ ਹੈ? ਗੁਰੂ ਸਾਹਿਬ ਕਹਿੰਦੇ ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਕਹਿੰਦੇ ਬਾਹਰ ਤੇ ਬੜੀਆਂ ਲਾਈਟਾਂ ਲਾ ਲੀਆਂ, ਬਾਹਰ ਤੇ ਬੜਾ ਚਾਨਣ ਹੋ ਗਿਆ। ਜੇ ਸੌ ਚੰਦਾ ਉਗਵੈ, ਚਾਹੇ ਕਹਿੰਦੇ ਸੌ ਚੰਦਰਮਾ ਚੜ ਜੇ, ਸੂਰਜ ਚੜੇ ਹਜ਼ਾਰ, ਚਾਹੇ ਕਹਿੰਦੇ ਹਜ਼ਾਰ ਸੂਰਜ ਚੜ ਜੇ, ਬਾਹਰ ਤੇ ਬਹੁਤ ਚਾਨਣ ਹੋ ਗਿਆ, ਪਰ ਕਹਿੰਦੇ ਅੰਦਰ ਤੇ ਬੜਾ ਹਨੇਰਾ ਹੈ ਨਾ। ਗੱਲ ਤੇ ਸਾਡੇ ਅੰਦਰ ਦੀ ਹੈ ਕਿ ਅੰਦਰ ਚਾਨਣ ਹੋਣਾ ਚਾਹੀਦਾ। ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਕਹਿੰਦੇ ਚਾਰੇ ਪਾਸੇ ਜਮ ਭਾਵ ਕੇ ਚਾਰੇ ਪਾਸੇ ਮਾੜਾ ਹੀ ਮਾੜਾ ਦਿਸ ਰਿਹਾ, ਚਾਰੇ ਪਾਸੇ ਮੌਤ ਹੀ ਮੌਤ ਦਿਸ ਰਹੀ ਹੈ। ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਵਿਚਾਰਨ ਦੀ ਲੋੜ ਹੈ। ਹੁਣ ਅੱਗੇ ਭਗਤ ਕਬੀਰ ਸਾਹਿਬ ਕੀ ਕਹਿੰਦੇ ਆ? ਕਵਿਤ ਪੜੇ ਪੜ ਕਵਿਤਾ ਮੂਏ, ਕੱਪੜ ਕੇਦਾਰੇ ਜਾਈ। ਕਹਿੰਦੇ ਬਹੁਤ ਲੋਕ ਨੇ ਜਿਹੜੇ ਕਵਿਤਾ ਪੜ੍ਹਦੇ ਐ, ਉਹ ਕਹਿੰਦੇ ਬਸ ਉੱਥੇ ਤੱਕ ਹੀ ਤਾਂ ਖੜੇ ਐ ਕਿ ਇਹ ਬਹੁਤ ਕੁਝ ਹੋ ਗਿਆ, ਮੈਂ ਕਵਿਤਾ ਪੜ੍ਹ ਲਈ। ਕਵਿਤ ਪੜੇ ਪੜ ਕਵਿਤਾ ਮੂਏ, ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਕੱਪੜ ਕੇਦਾਰੇ ਜਾਈ, ਇੱਕ ਕਾਪੜੀ ਹੁੰਦੇ ਆ ਜਿਹੜੇ ਕੇਦਾਰਨਾਥ ਜਾਂਦੇ ਐ, ਉਧਰੋਂ ਕਹਿੰਦੇ ਉਹ ਪਾਣੀ ਲੈ ਕੇ ਆਉਂਦੇ ਐ। ਕਹਿੰਦੇ ਉਹ ਕਹਿੰਦੇ ਆ ਸਾਰਾ ਕੁਝ ਇੱਥੇ ਹੀ ਹੈ, ਬਸ ਵੀ ਪਾਣੀ ਲਿਆਂਦਾ ਸੀ, ਕੇਦਾਰਨਾਥ ਤੇ ਜਾਇਆ, ਸਾਰਾ ਕੁਝ ਕਹਿੰਦੇ ਸਵਰ ਗਿਆ ਸਾਡਾ। ਕਹਿੰਦੇ ਭਗਤ ਕਬੀਰ ਸਾਹਿਬ ਕਹਿੰਦੇ ਇਸ ਤਰ੍ਹਾਂ ਨਹੀਂ ਸਵਰਨਾ ਜਿੰਨਾ ਚਿਰ ਤੁਸੀਂ ਪਰਮਾਤਮਾ ਨੂੰ ਸਮਝਦੇ ਨਹੀਂ।
ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨੇ ਨਾ ਪਾਏ। ਕਹਿੰਦੇ ਵੱਡੇ ਜੋਗੀ ਇਸ ਸੰਸਾਰ ਤੇ ਆਏ, ਜਿਨ੍ਹਾਂ ਨੇ ਗੁਫਾਵਾਂ ਦੇ ਵਿੱਚ ਰਹਿ ਕੇ ਬਹੁਤ ਵੱਡੀਆਂ ਵੱਡੀਆਂ ਜਟਾਵਾਂ ਵਧਾ ਲਈਆਂ। ਜਟਾ ਧਾਰ ਧਾਰ ਜੋਗੀ ਮੂਏ, ਕਹਿੰਦੇ ਉਹ ਜੋਗੀ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ, ਤੇਰੀ ਗਤ ਇਨੇ ਨਾ ਪਾਏ। ਕਹਿੰਦੇ ਤੈਨੂੰ ਤੇ ਇਹ ਵੀ ਜਾਣ ਨਹੀਂ ਸਕੇ, ਇੰਨਾ ਇਹਨਾਂ ਨੇ ਤਪ ਕੀਤਾ, ਜਟਾਂ ਵਧਾ ਲੀਆਂ, ਬਹੁਤ ਸਾਧਨਾ ਕੀਤੀ, ਪਰ ਕਹਿੰਦੇ ਤੈਨੂੰ ਪਰਮਾਤਮਾ ਨੂੰ ਪਾਏ ਨਹੀਂ ਸਕੇ ਅਜੇ ਤੱਕ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੇ। ਹੁਣ ਦਰਬ ਕਹਿੰਦੇ ਆ ਜੀ ਪੈਸੇ ਨੂੰ, ਸੋਨੇ ਨੂੰ, ਚਾਂਦੀ ਨੂੰ। ਕਹਿੰਦੇ ਦਰਬ ਸੰਚ ਸੰਚ ਰਾਜੇ ਮੂਏ, ਕਹਿੰਦੇ ਜਿਹੜੇ ਰਾਜੇ ਸੀ ਉਹ ਪੈਸਾ ਇਕੱਠਾ ਕਰ ਕਰਕੇ ਮਰ ਗਏ, ਉਹ ਵੀ ਸੰਸਾਰ ਨੂੰ ਛੱਡ ਕੇ ਚਲੇ ਗਏ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੇ। ਕੰਚਨ ਕਹਿੰਦੇ ਨੇ ਸੋਨੇ ਨੂੰ। ਕਹਿੰਦੇ ਉਹਨਾਂ ਨੇ ਸੋਨਾ ਇਕੱਠਾ ਕੀਤਾ ਤੇ ਧਰਤੀ 'ਚ ਗੱਡ ਕੇ ਕਹਿੰਦੇ ਉਹ ਵੀ ਇਸ ਸੰਸਾਰ ਤੋਂ ਚਲੇ ਗਏ। ਇੰਨਾ ਪੈਸਾ, ਇੰਨਾ ਸੋਨਾ, ਇੰਨੀ ਚਾਂਦੀ ਇਕੱਠਾ ਕਰ ਲਿਆ, ਪਰ ਕਹਿੰਦੇ ਪਰਮਾਤਮਾ ਨੂੰ ਨਹੀਂ ਜਾਣ ਸਕੇ। ਵੇਦ ਪੜ੍ਹੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੇ। ਹੁਣ ਇੱਥੇ ਪੰਡਤਾਂ ਦੀ ਗੱਲ ਆ ਗਈ, ਕਹਿੰਦੇ ਵੇਦ ਪੜ੍ਹਦੇ ਐ। ਹੁਣ ਰਾਵਣ ਨੇ ਵੀ ਤੇ ਚਾਰ ਵੇਦ ਪੜ੍ਹ ਲਏ ਸੀ। ਜੇ ਰਾਵਣ ਦੇ ਬਾਬਤ ਗੁਰੂ ਸਾਹਿਬ ਨੇ ਕਿਹਾ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਚਾਰ ਵੇਦ ਤੇ ਪੜ੍ਹ ਲਏ, ਪਰ ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ। ਇੱਥੇ ਗੁਰੂ ਭਗਤ ਕਬੀਰ ਸਾਹਿਬ ਕਹਿੰਦੇ ਵੇਦ ਪੜ੍ਹੇ ਪੜ ਪੰਡਤ ਮੂਏ, ਕਹਿੰਦੇ ਉਹ ਪੰਡਤ ਲੋਕ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਰੂਪ ਦੇਖ ਦੇਖ ਨਾਰੇ, ਕਹਿੰਦੇ ਔਰਤ ਜਿਹੜੀ ਹੈ ਉਹ ਸ਼ੀਸ਼ੇ ਮੂਹਰੇ ਖੜ ਕੇ ਆਪਣਾ ਹੀ ਰੂਪ ਦੇਖੀ ਜਾਂਦੀ ਹੈ। ਕਹਿੰਦੇ ਉਹ ਇਹ ਸਮਝਦੀ ਹੈ ਕਿ ਬਸ ਇੱਥੇ ਹੀ ਸਾਰਾ ਕੁਝ ਮੈਨੂੰ ਮਿਲ ਗਿਆ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਵੇਦ ਪੜ੍ਹੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੇ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਰਾਮ ਤੇ ਨਾਮ ਤੋਂ ਬਿਨਾ ਸਾਰੇ ਲੋਕ ਖੁਆਰ ਹੁੰਦੇ ਜਾ ਰਹੇ ਐ। ਦੇਖੋ ਨਿਰਖ ਸਰੀਰਾ, ਕਹਿੰਦੇ ਖੁਆਰ ਹੋ ਕੇ ਚਲੇ ਗਏ, ਕਿਸੇ ਨੇ ਕੁਝ ਪਾਇਆ ਹੀ ਨਹੀਂ, ਕਿਸੇ ਨੇ ਪਰਮਾਤਮਾ ਨੂੰ ਵੇਖਿਆ ਹੀ ਨਹੀਂ, ਉਹਦੇ ਵਿੱਚ ਅਭੇਦ ਨਹੀਂ ਹੋਏ। ਕਹਿੰਦੇ ਰਾਮ ਤੇ ਨਾਮ ਤੋਂ ਸਾਰੇ ਖੁੰਝ ਚੁੱਕੇ ਐ। ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ਼ ਕਬੀਰਾ। ਭਗਤ ਕਬੀਰ ਸਾਹਿਬ ਜੀ ਆਪਣੀ ਲਾਸਟ ਪੰਕਤੀ ਦੇ ਵਿੱਚ ਕਹਿੰਦੇ ਐ, ਕਿ ਬਹੁਤ ਦੁਨੀਆ ਇਸ ਸੰਸਾਰ ਤੇ ਆਏ, ਕਹਿੰਦੇ ਹਰ ਕੇ ਨਾਮ ਬਿਨ ਕਿਨ ਗਤ ਪਾਈ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਗਤੀ ਨਹੀਂ ਹੋਣੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤੁਸੀਂ ਉਸ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦੇ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿੰਦੇ ਕਿਸੇ ਨੇ ਵੀ ਪਰਮਾਤਮਾ ਨੂੰ ਜਾਣ ਨਹੀਂ ਸਕਿਆ। ਕਹੇ ਉਪਦੇਸ਼ ਕਬੀਰਾ, ਇਹ ਭਗਤ ਕਬੀਰ ਸਾਹਿਬ ਜੀ ਦਾ ਉਪਦੇਸ਼ ਹੈ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਪਰਮਾਤਮਾ ਨੂੰ ਇਹਨਾਂ ਤਰੀਕਿਆਂ ਦੇ ਨਾਲ ਨਹੀਂ ਮਿਲਿਆ ਜਾਣਾ, ਪਰਮਾਤਮਾ ਨੂੰ ਮਿਲਿਆ ਜਾਣਾ ਕਹਿੰਦੇ ਬਾਣੀ ਦੇ ਰਾਹੀਂ। ਇਹ ਬਾਣੀ ਨੂੰ ਪੜ੍ਹਨਾ ਤੇ ਆਪਣੇ ਅੰਦਰੋਂ ਹੰਕਾਰ ਖਤਮ ਕਰਨਾ, ਆਪਣੇ ਅੰਦਰੋਂ ਹਉਮੈ ਖਤਮ ਕਰਨੀ ਹੈ, ਆਪਣੇ ਅੰਦਰੋਂ ਵਿਸ਼ੇ ਵਿਕਾਰ ਖਤਮ ਕਰਨੇ ਹੈ। ਕਹਿੰਦੇ ਇਸ ਬਾਣੀ ਨੂੰ ਪੜ੍ਹ ਕੇ ਫਿਰ ਕਹਿੰਦੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਜਾਣਾ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ਼ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।